ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਪਹਿਲਾਂ ਆਪਾਂ ਨੇ ਦੋ ਦਿਨ ਤੁਹਾਨੂੰ ਇੱਕ ਵੀਡੀਓ ਪਾਈ ਸੀ ਵੀ ਤਿਰਾਸੀ ਹਜ਼ਾਰ ਨੂੰ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਦਾ ਹੈ ਪੰਜਾਹ ਕਿੱਲੇ। ਕਮੈਂਟਾਂ 'ਚ ਬਹੁਤ ਕੁਝ ਮਿਲਿਆ, ਪਰ ਜਿਹੜਾ ਕਿਸਾਨ ਨੂੰ ਤੁਹਾਨੂੰ ਅੱਜ ਮਿਲਿਆ ਰਿਹਾ ਮੈਂ, ਉਹ ਪੰਜਾਹ ਕਿੱਲੇ ਠੇਕੇ ਤੇ ਲੈਂਦਾ ਸੀ। ਇਹ ਤਿੰਨ ਭਾਈ ਨੇ, ਤਿੰਨੇ ਭਰਾ ਲਗਭਗ ਦੋ ਸੌ ਕਿੱਲਾ ਠੇਕੇ ਤੇ ਲੈ ਕੇ ਖੇਤੀ ਕਰਦੇ ਨੇ। ਅੱਛਾ ਹੋਰ ਸੁਣੋ, ਜਿਹੜੇ ਇਹ ਖੇਤੀ ਕਰਦੇ ਨੇ ਭਰਾ, ਇਹ ਇਹਨੇ ਲਗਭਗ ਅੱਸੀ ਕਿੱਲੇ ਇੱਕ ਭਾਈ ਨੇ ਲਏ ਹੋਏ ਨੇ, ਚਾਲੀ ਇੱਕ ਨੇ, ਤੀਜੇ ਦਾ ਸਾਨੂੰ ਪਤਾ ਨਹੀਂ, ਉਹਨੇ ਵੀ ਮਨ ਕਰੇ ਸੱਤਰ ਅੱਸੀ ਠੇਕੇ ਤੇ ਲਏ ਹੋਣੇ। ਠੇਕੇ ਤੇ ਕੌਣ ਲੈਂਦੇ ਨੇ? ਇਹ ਨੇ ਸਾਡੇ ਰਮਦਾਸੀਏ ਭਰਾ, ਭਗਤ ਰਵਿਦਾਸ ਦੀ ਫੁੱਲਬਾੜੀ, ਭਗਤ ਰਵਿਦਾਸ ਦੀ ਫੁੱਲਬਾੜੀ ਚੋਂ ਨੇ। ਛੇ ਕਿੱਲੇ ਬੈ ਵੀ ਲੈ ਗਏ ਠੇਕੇ ਤੇ ਲੈ ਕੇ ਜ਼ਮੀਨ, ਸਫਲ ਕਿਸਾਨ ਨੇ। ਹੁਣ ਨਵਾਂ ਬੋਰ ਲਾਇਆ, ਛੇ ਕਿੱਲੇ ਬੈ ਵੀ ਲੈ ਗਏ। ਕੋਈ ਜ਼ਮੀਨ ਨਹੀਂ ਹੁੰਦੀ, ਆਪਾਂ ਨੂੰ ਪਤਾ ਹੈ। ਸਾਡੇ ਜਿਹੜੇ ਰਵਿਦਾਸ ਭਰਾਈ ਨੇ, ਭਰਾ ਨੇ ਨਾ ਲਵੇ ਕੋਈ ਦਾਦੇ ਲਾਹੀ ਜ਼ਮੀਨ ਨਹੀਂ ਹੁੰਦੀ ਵੀ ਵੰਡੀ ਆ ਗਈ। ਤੇ ਖੇਤੀ ਕਰਨ ਲੱਗ ਗਏ। ਅੱਜ ਅੱਸੀ ਨੂੰ ਕਿੰਨੇ ਨੂੰ ਲਈ ਹੈ, ਪਚਾਸੀ ਨੂੰ ਲਈ ਹੈ, ਨੱਬੇ ਨੂੰ ਲਈ ਹੈ, ਉਹ ਗੱਲਬਾਤ ਵੀ ਕਰਾਵਾਂਗੇ ਬਾਈ ਨਾਲ। ਤੁਸੀਂ ਜੁੜੇ ਹੋਏ ਹੋ ਖੋਜ ਖਬਰ ਤੇ, ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਦੇਖ ਰਹੇ ਹੋ ਤੁਸੀਂ ਵੀ ਇੱਕ ਮਜ਼ਦੂਰ ਦਿਹਾੜੀਦਾਰ ਪਰਿਵਾਰ ਠੇਕੇ ਤੇ ਲੈ ਕੇ ਜ਼ਮੀਨ ਸੌ ਸੌ ਕਿੱਲਾ।
ਦੋਸਤੋ, ਇਸ ਸਫਲ ਕਿਸਾਨ ਪਰਿਵਾਰ ਦੀ ਕਹਾਣੀ ਹੈ ਜਿਹੜੀ ਤੁਹਾਨੂੰ ਦੱਸਿਆ ਵੀ ਮਜ਼ਦੂਰ ਪਰਿਵਾਰ ਚੋਂ ਜੋ ਇਹਨਾਂ ਦਾ ਲੜਕਿਆਂ ਦਾ ਡੈਡੀ ਹੈ, ਉਹ ਸੀਰੀ ਰਲਦਾ ਸੀਗਾ। ਆਪ ਸੀਰੀ ਰਲਦੇ ਰਲਦੇ ਨੇ ਖੇਤੀ ਸ਼ੁਰੂ ਕਰਤੀ ਠੇਕੇ ਤੇ ਲੈ ਕੇ। ਅੱਜ ਤੁਸੀਂ ਯਕੀਨ ਨਹੀਂ ਮੰਨਣਾ, ਅੱਜ ਡੇਢ ਤੋਂ ਦੋ ਸੌ ਕਿੱਲਾ ਠੇਕੇ ਤੇ ਲੈ ਕੇ ਖੇਤੀ ਕਰਦੇ ਨੇ, ਜਿਹਦੇ ਵਿੱਚੋਂ ਜੇ ਤੁਹਾਨੂੰ ਦੱਸ ਦਈਏ ਕਪੈਨ ਵੀ ਆਪਦੀ ਲੈ ਲਈ, ਤੂੜੀ ਵਾਲੀ ਵੀ ਆਪਦੀ ਲੈ ਲਈ, ਛੇ ਟਰੈਕਟਰ ਵੀ ਆਪਦੇ ਲੈ ਲਏ ਵੱਡੇ ਨਵੇਂ, ਪਰ ਜਿਹੜਾ ਪੁਰਾਣਾ ਸ਼ੁਰੂਆਤ ਕਰੀ ਸੀ ਉਹ ਵੀ ਸਾਂਭਿਆ ਹੋਇਆ। ਤੁਸੀਂ ਪੰਜੇ ਭਾਈ ਇਕੱਠੇ ਜੇ ਇੱਕ ਦੇ ਕੱਦੂ ਕਰਨਾ, ਇਕੱਠੇ ਹੀ ਵਾੜ ਦਿੰਦੇ ਨੇ ਪੰਜੇ ਟਰੈਕਟਰ। ਜਦੋਂ ਕਪੈਨ ਨਾਲ ਵੱਢਣੀ ਹੈ ਤਾਂ ਪੰਜਾਂ ਨੇ ਆਪਦੀ, ਯਾਨੀ ਕਿ ਵੀ ਪਹਿਲਾਂ ਸਾਰਿਆਂ ਨੇ ਸਾਂਝੀ ਵੱਢਣੀ ਹੈ, ਤੇਲ ਪਾਓ, ਇਕੱਠੇ ਕੰਮ ਕਰਨ ਜਾਂਦੇ ਨੇ। ਅੱਜ ਮੈਂ ਦੇਖਿਆ ਟਰਾਲੀਆਂ ਨਾਲ, ਅੱਜ ਉਹਨਾਂ ਨੂੰ ਬਿਜੀ ਸੀਗਾ। ਅੱਜ ਤੁਹਾਨੂੰ ਰਿਪੋਰਟ ਸਿਰਫ ਇਹ ਦੇ ਰਿਹਾ ਮੈਂ ਵੀ ਤੁਹਾਨੂੰ ਉਹ ਕਿਸਾਨ ਦਿਖਾਊਂਗਾ ਜਿਹੜੇ ਸੀਰੀ ਰਲਦੇ ਰਲਦੇ ਨੇ ਠੇਕੇ ਤੇ ਜ਼ਮੀਨ ਲੈਣੀ ਸ਼ੁਰੂ ਕਰਤੀ। ਆਏ ਸਾਲ ਡੇਢ ਦੋ ਸੌ ਕਿੱਲਾ, ਤਿੰਨ ਸੌ ਤੱਕ ਵੀ ਠੇਕੇ ਤੇ ਲਿਆ ਕਿੱਲਾ ਇਹਨਾਂ ਨੇ, ਤਿੰਨ ਸੌ ਕਿੱਲਾ ਠੇਕੇ ਤੇ ਲੈ ਕੇ ਐਤਕੀ ਅੱਸੀ ਹਜ਼ਾਰ ਨੂੰ ਠੇਕੇ ਤੇ ਲਈ ਹੋਈ ਹੈਗੀ। ਪਚੱਤਰ ਕਿੱਲੇ ਇੱਕ ਲੜਕੇ ਨੇ, ਪੰਜਾਹ ਸੱਠ ਇੱਕ ਨੇ, ਪੈਂਤੀ ਇੱਕ ਨੇ। ਤੁਹਾਨੂੰ ਪੂਰੀ ਗੱਲਬਾਤ ਦੇਖ ਲਿਓ, ਤੁਸੀਂ ਕਮਾਲ ਮੰਨ ਜਾਓਗੇ। ਤੁਸੀਂ ਕਹਿੰਦੇ ਹੋ ਜੇ ਇੰਨੇ ਹੀ ਰੇਟ ਠੇਕੇ ਤੇ ਲੈ ਕੇ ਕੀ ਬਚੂ। ਠੇਕੇ ਤੇ ਲੈ ਕੇ ਖੇਤੀ ਕਰ ਰਹੇ ਨੇ ਰਵਿਦਾਸੀਆ ਸਿੱਖ ਭਰਾ, ਕਪੈਨਾਂ ਆਪਦੀਆਂ, ਤੂੜੀ ਵਾਲੀਆਂ ਆਪਦੀਆਂ, ਛੇ ਟਰੈਕਟਰ ਸੱਤ ਆਪਦੇ, ਤੇ ਉਸ ਤੋਂ ਬਾਅਦ ਰੱਬ ਭਲਾ ਕਰੇ ਜੀ ਸਾਰਾ ਸਿਸਟਮ ਆਪਦਾ ਬਣਾ ਗਏ। ਤੁਸੀਂ ਦੇਖ ਲਓ, ਤੁਸੀਂ ਕਹਿੰਦੇ ਵੀ ਬਚਦਾ ਕੀ ਹੈ। ਨਾਲੇ ਕੋਈ ਉਹਨਾਂ ਲਵੇ ਤਾਂ ਜ਼ਮੀਨ ਨਹੀਂ ਹੁੰਦੀ, ਦਾਦੇ ਲਾਹੀ ਖੁੱਡ ਹੁੰਦੀ ਨਹੀਂ ਕੋਈ, ਆਪਾਂ ਨੂੰ ਪਤਾ ਹੈ। ਦਿਹਾੜੀਦਾਰਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਰਿਕਾਰਡ ਕਾਇਮ ਕਰਤਾ ਦੁਨੀਆ 'ਚੋਂ।
ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਬਸ ਦੋ ਦਿਨਾਂ 'ਚ ਸਾਰਾ ਕੁਝ ਤੁਹਾਡੇ ਸਾਹਮਣੇ ਰੱਖ ਦਾਂਗੇ।